ਕਿਹੜੇ ਮੁੱਦੇ ਨੇ ਬੀਬੀ ਜਿਹੜੇ ਤੁਸੀਂ ਸੋਚਦੇ ਹੋ ਸਾਡੇ ਹੱਲ ਹੋਣੇ ਚਾਹੀਦੇ ਨੇ ਦੇਸ਼ ਤਰੱਕੀ ਦੀ ਰਾਹ ਤੇ ਲਿਜਾਣ ਦੇ ਲਈ? ਕਿਹੜੇ ਕੰਮ ਨੇ ਜਿਹੜੇ ਕੀਤੇ ਜਾਣੇ ਚਾਹੀਦੇ ਨੇ? ਕੀ ਸੋਚ ਕੇ vote ਪਾ ਕੇ ਆਏ?
ਸੋਚਦਾ ਇੱਕ ਤਾਂ ਜਿਹੜੀ ਅਹ, ਮਹਿੰਗਾਈ ਬਹੁਤ ਜ਼ਿਆਦਾ ਜੀ।
ਜੀ
ਹਾਂਜੀ, ਇੱਕ ਜਿਹੜਾ ਹੈ ਕਰਪਸ਼ਨ ਹੈ, ਐਂਟੀ ਕਰਪਸ਼ਨ ਦਾ ਮੁੱਦਾ ਵੀ ਹੈਗਾ।
ਸਰਕਾਰਾਂ ਤਾਂ ਕਹਿ ਰਹੀਆਂ ਨੇ ਜੀ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਿ ਬਦਲਾਅ ਹੋ ਗਿਆ ਜੀ, ਕੋਈ ਪੈਸਾ ਹੀ ਨਹੀਂ ਲੱਗਦਾ ਦਫ਼ਤਰਾਂ 'ਚ। ਉਹ ਆਪਣੇ ਢਾਈ ਸਾਲਾਂ ਦੇ ਕਾਰਜਕਾਲ ਤੇ ਵੋਟਾਂ ਮੰਗ ਰਹੇ ਨੇ।
ਨਹੀਂ, ਮੈਂ ਤਾਂ ਦੇਖੋ ਐਮਸੀ ਆ, ਮੈਂ ਰੋਜ਼ ਦਫ਼ਤਰਾਂ 'ਚ ਹੀ ਰਹਿਣਾ, ਪਰ ਰੁਝਾਨ ਐਸਾ ਹੀ ਹੈ, ਕਰਪਸ਼ਨ ਵਾਲਾ ਰੁਝਾਨ ਹੈ।
ਜੀ
ਕੋਈ ਪੈਸੇ ਤੋਂ ਬਿਨਾਂ ਕੋਈ ਵੀ ਬੰਦਾ ਕੰਮ ਨਹੀਂ ਕਰ ਰਿਹਾ।
ਦੇਖੋ, ਥੋੜ੍ਹਾ ਜਿਹਾ ਗਰਮੀ ਕਰਕੇ ਥੋੜ੍ਹਾ ਜਿਹਾ ਫਰਕ ਹੈਗਾ ਜੀ, ਲੇਕਿਨ ਹੌਲੀ ਹੌਲੀ ਲੋਕ ਆਪਣੇ ਘਰਾਂ ਚੋਂ ਬਾਹਰ ਆ ਰਹੇ ਨੇ।
ਹੂੰ
ਵੀਰੇ, ਮੁੱਦੇ ਸਾਰੇ ਹੀ ਨੇ, ਜੌਬਾਂ ਦੇ ਨੇ, ਆਪਣੇ ਕੋਈ ਕੰਮ ਨਹੀਂ ਹੁੰਦਾ ਇੱਥੇ। ਪਹਿਲਾਂ ਵੀ ਜਿਹੜੇ ਐਮਪੀ ਖੜੇ ਨੇ, ਕਿਸੇ ਨੇ ਕੋਈ ਕੰਮ ਨਹੀਂ ਕੀਤਾ ਸਾਡਾ ਇੱਥੇ।
ਉਹਨਾਂ ਨੂੰ ਇਸ ਮੁੱਦੇ ਤੇ ਕੰਮ ਕਰਨਾ ਚਾਹੀਦਾ ਕਿ ਜਿਹੜਾ ਯੂਥ ਹੈ ਉਹਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਮੇਨ ਮੁੱਦਾ ਇਹ।
ਜੀ
ਜਿਹੜਾ ਅੱਜ ਦਾ ਸਮਾਂ ਹੈ, ਐਜੂਕੇਸ਼ਨ ਤੇ ਹੈਲਥ ਹੈ, ਦੋਨਾਂ ਨੂੰ ਬੜਾਵਾ ਦੇਣਾ ਬਣਦਾ। ਐਜੂਕੇਸ਼ਨ ਫ੍ਰੀ ਚਾਹੀਦੀ ਹੈ, ਹੈਲਥ ਫ੍ਰੀ ਚਾਹੀਦੀ ਹੈ। ਬਾਕੀ ਅੱਜ ਬਿਜਲੀਆਂ ਬੁਜਲੀਆਂ ਫ੍ਰੀ ਵਾਲਾ ਕੋਈ ਬਹੁਤ ਹੀ ਵਧੀਆ ਗੱਲ ਮੈਂ ਨਹੀਂ ਸਮਝਦਾ, ਕਿਉਂਕਿ ਲੋਕ ਪੇ ਕਰ ਸਕਦੇ ਨੇ। ਸਾਨੂੰ ਤਾਂ ਉਹੀ ਭੀਖ ਮੰਗੇ ਜੇ ਬਣਾ ਲਿਆ ਸਰਕਾਰਾਂ ਨੇ।
ਸਰਕਾਰ ਚੰਗੀ ਆਊਗੀ ਤਾਂ ਕਰੂਗੀ ਇਹ।
ਜੀ
ਜੇ ਹੁਣ ਪਹਿਲੀਆਂ ਸਰਕਾਰਾਂ ਦੇਖਿਆ ਹੀ ਆ ਵੀ ਕੀ ਕਰਿਆ ਉਹਨਾਂ ਨੇ, ਕੁਝ ਵੀ ਨਹੀਂ ਕਰਿਆ ਹੈਗਾ Punjab ਦਾ, ਆਪਣੇ ਖਾ ਲਿਆ Punjab ਤਾਂ ਸਾਡਾ।
ਹੂੰ
ਤੇ ਹੋਰ ਬਹੁਤ ਜ਼ਿਆਦਾ ਜਿੰਨੇ ਮਸਲੇ Punjab ਦੇ ਸਾਰੇ ਉਹਨਾਂ ਨੇ ਅਕਾਲੀ ਦਲ ਨੇ ਕੀਤੇ ਨੇ। ਠੀਕ ਆ, ਹਵਾ ਸੀ ਆਪ ਦੇ ਹੱਕ 'ਚ, ਜੋ ਲੋਕ ਉਸ ਟਾਈਮ ਗੁੰਮਰਾਹ ਹੋ ਕੇ vote ਪਾ ਗਏ, ਤੇ ਪਰ ਹੁਣ ਤੁਸੀਂ ਇਹਦੇ ਨਤੀਜੇ ਵੱਖਰੇ ਦੇਖੋਗੇ।
Loksabha ਹਲਕਾ ਫਤਿਹਗੜ੍ਹ ਸਾਹਿਬ ਦੇ ਕਸਬਾ amarghar ਵਿੱਚ ਖੜੇ ਹਾਂ ਅਸੀਂ। ਵੋਟਾਂ ਪੈ ਰਹੀਆਂ ਨੇ, ਹਾਲਾਂਕਿ ਗਰਮੀ ਬਹੁਤ ਜ਼ਿਆਦਾ ਆ। ਲੋਕ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਆ ਜਿਹੜਾ VOTING ਕਰ ਰਹੇ ਨੇ, ਤਿਉਹਾਰ ਮਨਾ ਰਹੇ ਨੇ। ਸੋ ਵੋਟਾਂ ਦਾ ਇਸਤੇਮਾਲ ਕੀਤਾ ਜਾ ਰਿਹਾ, ਆਪਣੇ ਹੱਕ ਦਾ ਇਸਤੇਮਾਲ ਕੀਤਾ ਜਾ ਰਿਹਾ। ਸੋ ਬੀਬੀਆਂ vote ਪਾ ਕੇ ਆਈਆਂ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਹੋਰ ਠੀਕ ਹੋ ਬੀਬੀ? ਨਹੀਂ, ਨਾਮ ਦੱਸ ਦਿਓ ਬੀਬੀ, ਨਾਮ ਕੀ ਆ?
ਪਰਮਜੀਤ ਕੌਰ।
ਨਹੀਂ, ਠੀਕ ਠਾਕ।
ਠੀਕ ਠਾਕ ਆ ਵੀਰੇ।
ਕਿਹੜੇ ਮੁੱਦੇ ਨੇ ਬੀਬੀ ਜਿਹੜੇ ਤੁਸੀਂ ਸੋਚਦੇ ਹੋ ਸਾਡੇ ਹੱਲ ਹੋਣੇ ਚਾਹੀਦੇ ਨੇ ਦੇਸ਼ ਤਰੱਕੀ ਦੀ ਰਾਹ ਤੇ ਲਿਜਾਣ ਦੇ ਲਈ? ਕਿਹੜੇ ਕੰਮ ਨੇ ਜਿਹੜੇ ਕੀਤੇ ਜਾਣੇ ਚਾਹੀਦੇ ਨੇ? ਕੀ ਸੋਚ ਕੇ vote ਪਾ ਕੇ ਆਏ ਹੋ?
ਬਸ ਮੈਂ ਮੈਥੋਂ ਤਾਂ ਨਹੀਂ ਬੋਲਿਆ ਜਾਂਦਾ।
ਜੀ? ਸੋ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਦੱਸੋ, ਹੁਕਮ ਕਰੋ।
ਕੀ ਨਾਮ ਹੈ ਜੀ?
ਮੇਰਾ ਨਾਮ master Sher Singh, M C ward number two.
ਜੀ ਮਾਸਟਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਰੁਝਾਨ ਆ ਲੋਕਾਂ ਦੇ ਵਿੱਚ?
ਅਜੇ ਸਲੋ ਚੱਲ ਰਿਹਾ ਜੀ, ਸਲੋ ਚੱਲ ਰਿਹਾ।
ਸਲੋ ਚੱਲ ਰਿਹਾ ਜੀ? ਜੀ
ਹਾਂ, ਕਿਉਂਕਿ ਕਿਊ ਤਾਂ ਹੈ ਨਹੀਂ ਕੋਈ ਬਣੀ ਵੀ।
ਜੀ
ਹਾਂ, ਨਾਲ ਦੀ ਨਾਲ ਆਉਂਦੇ ਨੇ, vote ਪਾ ਕੇ ਚਲੇ ਜਾਂਦੇ ਲੋਕ।
ਠੀਕ ਹੈ ਜੀ।
ਹਾਂ,
ਕਿੰਨੀ vote ਹੈ ਜੀ amarghar ਦੀ?
amarghar ਦੀ ਪੈਂਹਠ ਸੌ vote ਹੈ ਜੀ।
ਕੀ ਲੱਗਦਾ ਕਿੰਨੀ ਕੁ ਭੁਗਤ ਜੂਗੀ ਜੀ?
ਮੈਨੂੰ ਜਿਵੇਂ ਤਾਂ ਹੁਣ ਅ, ਇਸ ਟਾਈਮ ਚੱਲ ਰਿਹਾ ਹੈ, ਮੇਰੇ ਹਿਸਾਬ ਨਾਲ ਸ- ਅ, ਪਚਵੰਜਾ ਤੋਂ ਸੱਠ ਦੇ ਪਰਸੈਂਟ ਭੁਗਤੂ।
ਜੀ, ਪਚਵੰਜਾ ਤੋਂ ਸੱਠ ਪਰਸੈਂਟ।
ਹਾਂਜੀ।
ਕਿਹੜੇ ਮੁੱਦੇ ਨੇ ਜੀ, ਕਿਹੜੇ ਮੁੱਦਿਆਂ ਨੂੰ ਲੈ ਕੇ vote ਪਾ ਰਹੇ ਨੇ ਲੋਕ, ਕੀ ਸੋਚ ਰਹੇ ਨੇ?
ਸੋਚਦਾ ਇੱਕ ਤਾਂ ਜਿਹੜੀ ਅ, ਮਹਿੰਗਾਈ ਬਹੁਤ ਜ਼ਿਆਦਾ ਜੀ।
ਜੀ।
ਹਾਂਜੀ।
ਜੀ।
ਇੱਕ ਜਿਹੜਾ ਹੈ ਕਰਪਸ਼ਨ ਹੈ, ਐਂਟੀ ਕਰਪਸ਼ਨ ਦਾ ਮੁੱਦਾ ਵੀ ਹੈਗਾ।
ਜੀ।
ਹਾਂਜੀ।
ਜੀ।
ਕਿਉਂਕਿ ਜਿੱਥੇ ਵੀ ਦਫ਼ਤਰ 'ਚ ਜਾਂਦੇ ਆ, ਉੱਥੇ ਪੈਸੇ ਤੋਂ ਬਿਨਾਂ ਕੋਈ ਕੰਮ ਨਹੀਂ ਕਰਦਾ ਹੈ।
ਹੂੰ ਜੀ।
ਹਾਂਜੀ। ਇਹ ਵੀ ਹੈ।
ਪਰ ਸਰਕਾਰਾਂ ਤਾਂ ਕਹਿ ਰਹੀਆਂ ਨੇ ਜੀ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਿ ਬਦਲਾਅ ਹੋ ਗਿਆ ਜੀ, ਕੋਈ ਪੈਸਾ ਹੀ ਨਹੀਂ ਲੱਗਦਾ ਦਫ਼ਤਰਾਂ 'ਚ। ਉਹ ਆਪਣੇ ਢਾਈ ਸਾਲਾਂ ਦੇ ਕਾਰਜਕਾਲ ਤੇ ਵੋਟਾਂ ਮੰਗ ਰਹੇ ਨੇ।
ਨਹੀਂ, ਮੈਂ ਤਾਂ ਦੇਖੋ ਐਮਸੀ ਆ, ਮੈਂ ਰੋਜ਼ ਦਫ਼ਤਰਾਂ 'ਚ ਹੀ ਰਹਿਣਾ, ਪਰ ਰੁਝਾਨ ਐਸਾ ਹੀ ਹੈ, ਕਰਪਸ਼ਨ ਵਾਲਾ ਰੁਝਾਨ ਹੈ।
ਜੀ। ਜੀ।
ਕੋਈ ਪੈਸੇ ਤੋਂ ਬਿਨਾਂ ਕੋਈ ਵੀ ਬੰਦਾ ਕੰਮ ਨਹੀਂ ਕਰ ਰਿਹਾ।
ਜੀ।
ਹਾਂਜੀ।
ਕਿਹੜੇ ਮਸਲੇ ਨੇ ਜਿਹੜੇ ਹੱਲ ਹੋਣੇ ਚਾਹੀਦੇ ਨੇ ਜੀ ਪਹਿਲ ਦੇ ਆਧਾਰ ਤੇ? ਜਿਹੜੇ ਸਾਡੇ ਐਮਪੀ ਨੇ ਜੇ ਜਿੱਤ ਕੇ ਜਾਣਗੇ, ਕਿਹੜੇ ਮੁੱਦਿਆਂ ਤੇ ਕੰਮ ਕਰਨਾ ਚਾਹੀਦਾ ਜੀ?
ਉਹਨਾਂ ਨੂੰ ਇਸ ਮੁੱਦੇ ਤੇ ਕੰਮ ਕਰਨਾ ਚਾਹੀਦਾ ਕਿ ਜਿਹੜਾ ਯੂਥ ਹੈ, ਉਹਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ।
ਜੀ।
ਮੇਨ ਮੁੱਦਾ ਇਹ ਹੈ।
ਜੀ।
ਅਗਰ ਜੇ ਇਹ ਮੁੱਦਾ ਸੋਲਵ ਹੋ ਜਾਂਦਾ ਹੈ, ਕੋਈ ਵੀ ਸਰਕਾਰ ਕਰਦੀ ਹੈ, ਤਾਂ ਇੱਕ ਤਾਂ ਯੂਥ ਹੈ ਜਿਹੜਾ ਉਹ ਨਸ਼ਿਆਂ ਤੋਂ ਬਚ ਜੂਗਾ।
ਹੂੰ ਜੀ। ਜੀ।
ਬਾਕੀ ਘਰ ਘਰਾਂ ਦੇ ਵਿੱਚ ਖੁਸ਼ਹਾਲੀ ਆਊ, ਜਦੋਂ ਕੋਈ ਜੌਬ ਮਿਲਣੀ ਹੈ, ਘਰਾਂ ਦੇ ਵਿੱਚ ਖੁਸ਼ਹਾਲੀ ਆਊ ਜੀ।
ਹੂੰ ਜੀ।
ਹਾਂਜੀ।
ਜੀ।
ਹਾਂਜੀ।
ਜੀ, ਧੰਨਵਾਦ ਜੀ।
Thank you ਜੀ ਵੈਰੀ ਮਚ।
ਜੀ। ਸੋ Loksabha ਹਲਕਾ ਫਤਿਹਗੜ੍ਹ ਸਾਹਿਬ ਦੇ ਕਸਬਾ amarghar ਦੇ ਵਿੱਚ ਮੌਜੂਦ ਆ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਆਪਣੇ ਹੱਕ ਦਾ ਇਸਤੇਮਾਲ ਕਰਕੇ ਲੋਕ ਬਾਹਰ ਆ ਰਹੇ ਨੇ, ਵੋਟਾਂ ਪਾ ਕੇ ਬਾਹਰ ਆ ਰਹੇ ਨੇ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। Loksabha ਹਲਕਾ ਫਤਿਹਗੜ੍ਹ ਸਾਹਿਬ ਤੋਂ ਤੁਹਾਨੂੰ ਗਰਾਊਂਡ ਰਿਪੋਰਟ ਤੋਂ ਤਸਵੀਰਾਂ ਦਿਖਾ ਰਹੇ ਹਾਂ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਆ ਬਾਈ ਜੀ ਫਤਿਹ।
ਕੀ ਨਾਮ ਹੈ ਜੀ?
ਸਾਹਿਬ ਸਿੰਘ।
ਹਾਂ, ਸਾਹਿਬ ਸਿੰਘ ਜੀ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਕਿਰਪਾ ਮਹਾਰਾਜ ਦੀ।
ਚਲੋ, ਕਿਰਪਾ ਹੀ ਚਾਹੀਦੀ ਹੈ ਜੀ। ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਕਿੰਨਾ ਕੁ ਰੁਝਾਨ ਆ ਲੋਕਾਂ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ?
ਠੀਕ ਆ, ਬ- ਵਧੀਆ ਦਿਲਚਸਪੀ ਹੈ, ਇਹ ਗੱਲ ਨਹੀਂ ਹੈਗੀ, ਮਾੜੀ ਨਹੀਂ ਹੈਗੀ, ਵਧੀਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਵਧੀਆ ਚੱਲਦਾ ਕੰਮ ਆ, ਕੋਈ ਗੱਲ ਨਹੀਂ ਗਾ ਕਿ ਕਿਸੇ ਚੀਜ਼ ਕਿਨੇ ਪੁਲਿਸ ਵਾਲਿਆਂ ਨੇ ਉਹ ਸਭ ਅਹ, ਸਾਰਾ ਠੀਕ, ਅਹ, ਸਭ ਸਭ ਠੀਕ ਨੇ, ਠੀਕ ਨੇ।
ਪੁਖਤਾ ਸਾਰੇ ਪ੍ਰਬੰਧ? ਹਾਂਜੀ, ਹੋ ਗਰਮੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਆ ਕਹੇ
ਗਰਮੀ ਕਾਰਨ ਕੋਈ ਫਰਕ ਤਾਂ ਨਹੀਂ ਪਊਗਾ ਵੋਟਾਂ ਕੇ?
ਗਰਮੀ ਕੋਈ ਡਰ- ਜਿਹਨੇ ਕਰਨਾ ਜੀ ਉਹ ਤਾਂ ਕਰ ਹੀ ਲੈਣਾ, ਕੋਈ ਗਰਮੀ ਸਰਦੀ ਕੁਛ ਮਰਜ਼ੀ ਹੋਵੇ, ਜਿਹਨੇ ਇਹ vote ਪਾਉਣੀ ਪਾਉਣੀ ਆ।
ਹੂੰ vote ਪਾਉਣੀਆਂ ਪਾਉਣੀਆਂ ਹੀ ਜੀ। ਕਿੰਨੀ ਕੁ vote ਭੁਗਤ ਜੂਗੀ ਜੀ?
ਇਹ ਨਹੀਂ ਹੁਣ ਕਹ ਤੈਨੂੰ ਪਤਾ ਤਲਕਣਬਾਜੀ ਹੁੰਦੀ ਆ, ਵਧੀਆ ਕੰਮ ਚੱਲਦਾ ਕੋਈ ਜੇ ਗਾਹਾਂ ਪਤਾ ਲੱਗੇ ਤਾਂ ਦਸ ਵਜੇ ਨੇ ਜੀ।
ਹੂੰ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਕੀ ਸੋਚ ਕੇ vote ਪਾ ਕੇ ਆਏ ਹੋ ਜੀ? ਕਿਹੜੇ ਮਸਲੇ ਨੇ ਜਿਹੜੇ ਪਹਿਲ ਦੇ ਆਧਾਰ ਤੇ ਹੱਲ ਹੋਣੇ ਚਾਹੀਦੇ ਨੇ?
ਉਹ ਤਾਂ ਜੀ ਹੁਣ ਕਿਹੜੇ ਤੁਹਾਨੂੰ ਪਤਾ ਹੀ ਆ, ਰੱਜ ਲਗਾ ਨੂੰ ਕਹਾਉਣੇ ਹੁੰਦੇ ਸੀ ਕਿਹੜਾ ਹਾਂ, ਗਰੀਬੀ ਚੱਕੀ ਜਾਵੇ, ਗਰੀਬੀ ਚੱਕਣਾ, ਦੁਨੀਆ ਪਬਲਿਕ ਸੁਖੀ ਵਸੇ, ਬਸ ਹੋਰ ਕੀ ਹੁੰਦਾ।
ਹੂੰ ਸਾਰੇ ਮਸਲੇ। ਹੂੰ ਜੀ ਜੀ ਜੀ।
ਕੋਈ ਵੀ ਹੈ, ਚਾਹੇ ਅਮ, ਕੋਈ ਮੁਲਾ ਕੋਈ ਆ ਜਾਵੇ, ਸਰਕਾਰ ਆ ਜਾਵੇ, ਮੁੱਦੇ ਠੀਕ ਰਹਿਣਾ ਆਪਦਾ, ਜਿਹੜੀ ਗਰੀਬੀ ਚੱਕੀ ਜਾਵੇ ਬਸ ਆਪਦਾ।
ਹੂੰ ਜੀ ਜੀ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਕੰਮ।
ਹੋਰ ਵੀ ਵੀਰ ਨੇ, ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ?
ਡਿੰਪਲ ਕੁਮਾਰ ਸ਼ਰਮਾ ਜੀ ਵੀਰ ਜੀ।
ਅਹ ਡਿੰਪਲ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਇੱਕ ਤਾਂ ਗਰਮੀ ਵੀ ਬਹੁਤ ਜ਼ਿਆਦਾ ਹੈ, ਕਿੰਨਾ ਕੁ ਰੁਝਾਨ ਆ ਲੋਕਾਂ ਦੇ ਵਿੱਚ VOTING ਨੂੰ ਲੈ ਕੇ?
ਦੇਖੋ, ਥੋੜ੍ਹਾ ਜਿਹਾ ਗਰਮੀ ਕਰਕੇ ਥੋੜ੍ਹਾ ਜਿਹਾ ਫਰਕ ਹੈਗਾ ਜੀ, ਲੇਕਿਨ ਹੌਲੀ ਹੌਲੀ ਲੋਕ ਆਪਣੇ ਘਰਾਂ ਚੋਂ ਬਾਹਰ ਆ ਰਹੇ ਨੇ ਅਤੇ ਆਪਦੀ vote ਦੇਣਗੇ ਲੋਕ ਅਤੇ ਕੋਸ਼ਿਸ਼ ਕਰਨਗੇ ਵੀ ਪੂਰੀ VOTING ਹੋਊਗੀ ਜੀ।
ਹੂੰ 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 ਜੀ, ਕਿੰਨੀ vote ਹੈ ਜੀ?
ਰਾਊਂਡ ਰਾਊਂਡ ਮੰਨ ਕੇ ਚੱਲੋ ਜੀ ਛੇ ਤੋਂ ਸਾਢੇ ਛੇ ਹਜ਼ਾਰ ਆਪਣੇ ਏਰੀਏ ਦੀ vote ਹੈਗੀ ਆ ਅਤੇ ਉੱਧਰਲੇ ਬੂਥ 'ਤੇ ਮੈਂ ਗਿਆ ਸੀਗਾ, ਇੱਧਰਲੇ ਬੂਥ 'ਤੇ ਵੀ ਗਿਆ ਸੀਗਾ, ਸਾਰੇ ਕਿਤੇ ਅਤੇ ਲੋਕ ਹੌਲੀ ਹੌਲੀ ਆਪਣੇ ਘਰਾਂ 'ਚੋਂ ਆ ਰਹੇ ਨੇ।
ਜੀ
ਗਰਮੀ ਕਰਕੇ ਥੋੜ੍ਹਾ ਜਿਹਾ ਫਰਕ ਹੈਗਾ ਜੀ।
ਜੀ ਜੀ। ਤੇ ਕਿਹੜੇ ਮੇਨ ਮੁੱਦੇ ਕੀ ਨੇ ਜੀ ਜਿਹੜੇ ਲੋਕਾਂ ਦੇ ਹੱਲ ਹੋਣੇ ਚਾਹੀਦੇ ਨੇ, ਕੀ ਦੇਖਦੇ ਹੋ ਤੁਸੀਂ?
ਦੇਖੋ ਜੀ, ਮੇਨ ਮੁੱਦਾ ਨੋਰਮਲੀ ਦੇਖੋ ਨੌਜਵਾਨ ਹੈ ਜਿਹੜਾ ਆਪਣਾ ਬਾਹਰ ਨੂੰ ਜਾ ਰਿਹਾ।
ਹੂੰ
ਆਪਾਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਰੋਕਿਆ ਜਾਵੇ ਅਤੇ ਉਹਨਾਂ ਨੂੰ ਉਰੀ ਕੋਈ ਇਹੋ ਜਿਹਾ ਕੰਮ ਮਿਲ ਜਾਵੇ, ਚਾਹੇ ਉਹ ਆਪਦੀ ਦੁਕਾਨਦਾਰੀ ਹੈ, ਚਾਹੇ ਉਹ ਆਪਦੀ ਨੌਕਰੀ ਹੈ, ਕਰ ਲੈਣ, ਕਰਕੇ ਆਪਦਾ ਗੁਜ਼ਾਰਾ ਉਰੇ ਕਰ ਲੈਣ, ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ ਅਤੇ ਆਪਣੀ Punjab 'ਚ ਰਹਿ ਕੇ, ਆਪਣੇ ਮੁਲਕ 'ਚ ਰਹਿ ਕੇ ਆਪਣੇ ਮੁਲਕ ਦੀ ਸੇਵਾ ਕਰਨ।
ਜੀ ਹੂੰ ਜੀ ਜੀ ਜੀ, ਧੰਨਵਾਦ ਜੀ। ਪ੍ਰਵਾਸੀ ਜਿਹੜੇ ਕਹਿੰਦੇ ਬਾਹਰ ਜਾ ਰਹੇ ਨੇ, ਉਹਨਾਂ ਨੂੰ ਰੋਕਿਆ ਜਾਵੇ, ਇੱਥੇ ਰੁਜ਼ਗਾਰ ਦਿੱਤਾ ਜਾਵੇ। ਨੌਜਵਾਨ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ?
ਜਗਮੀਤ ਸਿੰਘ ਹੈ ਜੀ।
ਜਗਮੀਤ ਸਿੰਘ ਜੀ, vote ਬਣ ਗਈ ਹੈ?
ਹਾਂਜੀ।
ਪਾਤੀ ਹੈ ਜੀ?
ਸੁਬਹ ਹੀ ਪਾ ਗਿਆ ਸੀਗਾ ਜੀ।
ਅੱਛਾ, ਫਿਰ ਕਿਹੜੇ ਮੁੱਦਿਆਂ ਨੂੰ ਲੈ ਕੇ vote ਕੀਤੀ ਹੈ ਤੁਸੀਂ?
ਅਸੀਂ ਬੇਰੁਜ਼ਗਾਰੀ।
ਹੂੰ, ਸਭ ਤੋਂ ਵੱਡਾ ਮੁੱਦਾ ਬੇਰੁਜ਼ਗਾਰੀ।
ਬੇਰੁਜ਼ਗਾਰੀ।
ਠੀਕ ਹੈ।
ਵੀ ਐਜੂਕੇਸ਼ਨ ਵੱਧ ਗਈ ਹੈ,
ਹੂੰ
ਕੁਆਲੀਫਿਕੇਸ਼ਨ ਦੇ ਆਧਾਰ 'ਤੇ ਦਿੱਤੀ ਨਹੀਂ ਜਾਂਦੀ।
ਹਾਂ, ਤੇ ਹੋਰ ਹੋਰ ਕੋਈ ਮਸਲਾ?
ਹੋਰ ਹੋਰ ਬਸ ਜੀ।
ਜੀ, ਬੇਰੁਜ਼ਗਾਰੀ ਸਭ ਤੋਂ ਵੱਡਾ ਮੁੱਦਾ ਹੈ। ਹਾਂਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ ਭਰਾ ਜੀ?
ਠੀਕ ਠਾਕ ਜੀ, ਹੋਰ ਚੜ੍ਹਦੀ ਕਲਾ ਜੀ?
ਐ ਵਧੀਆ, ਬੱਲੇ।
ਕਰਿਆ ਜੀ vote?
ਹਾਂਜੀ ਹਾਂ।
ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ vote ਕੀਤੀ ਹੈ ਜੀ? ਕੀ ਮਸਲੇ ਨੇ ਜਿਹੜੇ ਸਾਡੇ ਦੇਸ਼ ਦੇ ਹੱਲ ਹੋਣੇ ਚਾਹੀਦੇ ਨੇ? ਸਭ ਤੋਂ ਵੱਡਾ ਮੁੱਦਾ ਕਿਹੜਾ ਦੇਖਦੇ ਹੋ
ਇੱਕ ਤਾਂ ਜੀ ਜਿਹੜੀ ਬੇਰੁਜ਼ਗਾਰੀ ਹੈ, ਇਹ ਖਤਮ ਹੋਣੀ ਚਾਹੀਦੀ ਹੈ।
ਜੀ?
ਠੀਕ ਹੈ ਜੀ। ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ ਬਾਹਰ ਨੂੰ ਭੱਜਦੀ ਹੈ, ਉਹਨਾਂ ਨੂੰ ਇੱਥੇ ਰੁਜ਼ਗਾਰ ਮਿਲਣਾ ਚਾਹੀਦਾ ਹੈ।
ਹਾਂਜੀ ਹਾਂਜੀ ਜੀ।
ਬਾਕੀ ਜਿਹੜੀ ਸਿਹਤ ਸਹੂਲਤਾਂ ਨੇ, ਇਹ ਵਧੀਆ ਹੋਣੀਆਂ ਚਾਹੀਦੀਆਂ ਨੇ।
ਹਾਂਜੀ ਜੀ ਜੀ
ਠੀਕ ਹੈ ਜੀ। ਹਾਂ, ਬਾਕੀ ਬਹੁਤ ਉਤਸ਼ਾਹ ਹੈ ਵੋਟਾਂ ਪਾਉਣ 'ਚ।
ਜੀ।
ਦੇਖੋ ਕੌਣ ਬਣਦਾ ਹੈ, ਇਹ ਅੱਗੇ ਪਤਾ ਲੱਗੂਗਾ, ਤਾਂ ਹੀ ਦੱਸੂਗਾ ਜੀ।
ਜੀ ਜੀ, ਇਹ ਆਉਣ ਵਾਲਾ ਟਾਈਮ ਦੱਸ ਦੇਣਾ ਜੀ। ਜੀ, ਧੰਨਵਾਦ ਜੀ। ਜੀ ਜੀ, ਹੋਰ ਵੀ ਬਜ਼ੁਰਗ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹੋਰ ਚੜ੍ਹਦੀ ਕਲਾ ਜੀ?
ਐਨ ਆਨੰਦ ਹੈ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਕਿੰਨਾ ਕੁ ਰੁਝਾਨ ਆ ਲੋਕਾਂ ਦੇ ਵਿੱਚ?
ਲੋਕਾਂ 'ਚ ਰਲਵਾਂ ਮਿਲਵਾਂ ਦਾ ਰੁਝਾਨ ਹੈ ਜੀ, ਕਿਉਂਕਿ ਗਰਮੀ ਜ਼ਿਆਦਾ ਹੋਣ ਕਰਕੇ ਥੋੜ੍ਹੀ ਜਿਹੀ ਲੋਕ ਦਿੱਕਤ ਮਹਿਸੂਸ ਕਰ ਰਹੇ ਨੇ, ਫਿਰ ਵੀ ਵਧੀਆ ਆ ਰਹੇ ਨੇ, ਕਿਉਂਕਿ ਸਾਡਾ ਜਿਹੜਾ ਪਿੰਡ ਹੈ ਇੱਥੇ ਮੁਲਾਜ਼ਮ ਤੇ ਜ਼ਿਆਦਾ ਲੇਬਰ ਕਲਾਸ ਇੱਥੇ ਜ਼ਿਆਦਾ ਹੈ, ਕਿਉਂ ਜ਼ਿਮੀਂਦਾਰਾ ਘੱਟ ਹੈ, ਇਸ ਲਈ ਦੁਕਾਨਦਾਰ ਵੀਰ ਨੇ ਹੌਲੀ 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 ਸ਼ਾਮ ਤੱਕ ਲੱਗਦਾ ਵੀ ਸੱਠ ਪੈਂਹਠ ਪਰਸੈਂਟ ਤੱਕ ਲੈ ਜਾਣਗੇ।
ਹਾਂਜੀ ਜੀ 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 ਜੀ।
ਹਾਂਜੀ,
ਕਿਹੜੇ ਮੁੱਦੇ ਨੇ ਜੀ ਜਿਨ੍ਹਾਂ ਨੂੰ ਦੇਖ ਰਹੇ ਹੋ ਜਿਹੜੇ ਆਉਣ ਵਾਲੇ ਟਾਈਮ 'ਚ ਹੱਲ ਹੋਣੇ ਚਾਹੀਦੇ ਨੇ? VOTING ਕਰ ਰਹੇ ਨੇ ਲੋਕ, ਮਸਲੇ ਕੀ ਨੇ ਜੀ ਲੋਕਾਂ?
ਮਸਲਾ ਤਾਂ ਜੀ ਇਹੀ ਹੈ, ਸਭ ਤੋਂ ਜ਼ਰੂਰੀ ਤਾਂ ਹੈ ਜੀ ਮਸਟ ਹੈ ਹੈਲਥ ਤੇ ਐਜੂਕੇਸ਼ਨ, ਦੋਨੇ ਚੀਜ਼ਾਂ ਜਿਹੜਾ ਬੰਦਾ ਸਮਝ ਸਮਝੂਗਾ ਜਿਹੜਾ, ਕਿਉਂਕਿ ਜੇ ਹੈਲਥ ਹੈ, ਐਜੂਕੇਸ਼ਨ ਹੈ, ਦੋਨੇ ਚੀਜ਼ਾਂ ਉਹਦੇ ਨਾਲ ਚੱਲਣੀਆਂ ਨੇ।
ਜੀ ਜੀ
ਜੇ ਇਹੀ ਚੀਜ਼ ਹੈ ਜਿਹੜੀ ਸਾਨੂੰ ਥੱਲੇ ਤੋਂ ਅਪਗ੍ਰੇਡ ਕਰ ਸਕਦੀ ਹੈ।
ਜੀ।
ਤੇ ਬਾਕੀ ਤਾਂ ਕਿ ਜੇ ਗਲੀਆਂ ਨਾਲੀਆਂ ਜਾਂ ਹੋਰ ਅਸੀਂ ਲਾ ਲਈਏ, ਇਹ ਕੋਈ ਮੈਂ ਇਹਨੂੰ ਬਹੁਤੀ ਵਧੀਆ ਗੱਲ ਨਹੀਂ।
ਹਾਂ, ਮੁੱਦਾ ਨਹੀਂ ਹੈਗਾ, ਇਹ ਤਾਂ ਉਦੋਂ ਤੋਂ ਹੀ ਚੱਲ ਰਿਹਾ ਜੀ ਜਦੋਂ ਤੋਂ।
ਹਾਂ, ਚੱਲਦਾ ਹੈ, ਕਿਉਂਕਿ ਮੈਂ ਜਿਸ ਤੋਂ ਬਚਪਨ ਤੋਂ ਇਹ ਗਲੀਆਂ ਨਾਲੀਆਂ ਦੇਖਦੇ ਆਉਂਦੇ ਆ। ਪਰ ਹੁਣ ਦਾ ਜਿਹੜਾ ਅੱਜ ਦਾ ਸਮਾਂ ਹੈ, ਐਜੂਕੇਸ਼ਨ ਤੇ ਹੈਲਥ ਹੈ, ਦੋਨਾਂ ਨੂੰ ਬੜਾਵਾ ਦੇਣਾ ਬਣਦਾ।
ਜੀ।
ਐਜੂਕੇਸ਼ਨ ਫ੍ਰੀ ਚਾਹੀਦੀ ਹੈ, ਹੈਲਥ ਫ੍ਰੀ ਚਾਹੀਦੀ ਹੈ। ਬਾਕੀ ਅੱਜ ਬਿਜਲੀਆਂ ਬੁਜਲੀਆਂ ਫ੍ਰੀ ਵਾਲਾ ਕੋਈ ਬਹੁਤ ਹੀ ਵਧੀਆ ਗੱਲ ਮੈਂ ਨਹੀਂ ਸਮਝਦਾ, ਕਿਉਂਕਿ ਲੋਕ ਪੇ ਕਰ ਸਕਦੇ ਨੇ। ਸਾਨੂੰ ਤਾਂ ਉਹੀ ਭੀਖ ਮੰਗੇ ਜੇ ਬਣਾ ਲਿਆ ਸਰਕਾਰਾਂ ਨੇ।
ਪਰ ਸਰਕਾਰਾਂ ਕਹਿ ਰਹੀਆਂ ਨੇ ਕਿ ਅਸੀਂ ਢਾਈ ਸਾਲ ਦਾ, ਜਿਹੜੇ ਹੁਣ ਮੌਜੂਦਾ ਸਰਕਾਰ ਆ Punjab 'ਚ, ਕਹਿੰਦੇ ਢਾਈ ਸਾਲ ਦੇ ਕਾਰਜਕਾਲ ਨੂੰ ਲੈ ਕੇ ਸਾਡਾ ਲੋਕ ਲੋਕਾਂ 'ਚ ਉਤਸ਼ਾਹ ਹੈ, ਤੇਰਾਂ ਜ਼ੀਰੋ ਹੋਣ ਜਾ ਰਿਹਾ ਜੀ।
ਦੇਖੋ ਜੀ, ਇਹ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਕਿਉਂਕਿ ਨਾ ਮੈਂ ਤੁਹਾਨੂੰ ਦੱਸ ਸਕਦਾ ਵੀ ਮੈਂ vote ਕਿਹੜੀ ਪਾਰਟੀ ਦਾ ਕੀ ਹੈ।
ਹਾਂ, ਉਹ ਜੋ ਵੀ ਆਪਣਾ।
ਦੇਖੋ ਹਰ ਹਾਂ, ਉਹਨਾਂ ਦੀ ਸੋਚ ਹੈ, ਵਧੀਆ ਸੋਚ ਹੈ ਤੇ ਉਹ ਵਧੀਆ ਕੰਮ ਕਰ ਰਹੇ ਨੇ, ਤੇ ਕੰਮ ਤਾਂ ਚੱਲਦੇ ਹੀ ਰਹਿਣੇ ਨੇ ਜੀ, ਵਧੀਆ ਕੰਮ ਕਰ ਰਹੇ।
ਹਾਂਜੀ। ਹੂੰ। ਜੀ ਜੀ ਜੀ, ਧੰਨਵਾਦ ਜੀ। ਹਾਂਜੀ ਬਾਬੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
सब बढ़िया।
ਹੋਰ ਜੀ, ਚੜ੍ਹਦੀ ਕਲਾ ਜੀ?
हाँ जी, हाँ जी, हाँ जी।
ਕੀ ਨਾਮ ਹੈ ਜੀ?
हनुमान प्रसाद।
ਕਿਸ ਤਰ੍ਹਾਂ ਦੇਖਦੇ ਹੋ ਜੀ, ਕਿੰਨਾ ਕੁ ਉਤਸ਼ਾਹ ਹੈ ਵੋਟਾਂ ਨੂੰ ਲੈ ਕੇ?
बहुत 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 है उत्साह,
ਹਾਂਜੀ,
बहुत उत्साह है जी।
vote ਪਾਉਣ ਆਏ ਹੋ ਜੀ?
हाँ हाँ जी।
ਜੀ, ਕਿਹੜੇ ਮਸਲੇ ਨੇ ਜੀ, ਕੀ ਸੋਚ ਕੇ ਆਏ ਹੋ, ਕਿਹੜੇ ਮਸਲੇ Punjab ਦੇ ਜਾਂ ਪੂਰੇ ਦੇਸ਼ ਦੇ ਹੱਲ ਹੋਣੇ ਚਾਹੀਦੇ ਨੇ, ਭਾਰਤ ਦੇ?
इसके बारे में हम कुछ नहीं कहूँगा अभी।
ਜੀ ਜੀ, ਧੰਨਵਾਦ ਜੀ। ਸੋ Loksabha ਹਲਕਾ ਫਤਿਹਗੜ੍ਹ ਸਾਹਿਬ ਤੋਂ ਅਸੀਂ ਤੁਹਾਨੂੰ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਕੀ ਫਤਿਹ ਜੀ।
ਚੜ੍ਹਦੀ ਕਲਾ ਕਰਿਆ ਜੀ vote?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਨਹੀਂ ਵੀਰੇ, ਪਾਉਣੀ ਵਾਲੇ।
ਅੱਛਾ, ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਅੱਜ vote ਪਾਉਣੀ ਹੈ?
ਵੀਰੇ ਮੁੱਦੇ ਸਾਰੇ ਹੀ ਨੇ, ਜੌਬਾਂ ਦੇ ਨੇ, ਆਪਣੇ ਕੋਈ ਕੰਮ ਨਹੀਂ ਹੁੰਦਾ ਇੱਥੇ। ਪਹਿਲਾਂ ਵੀ ਜਿਹੜੇ ਐਮਪੀ ਖੜੇ ਨੇ, ਕਿਸੇ ਨੇ ਕੋਈ ਕੰਮ ਨਹੀਂ ਕੀਤਾ ਸਾਡਾ ਇੱਥੇ, ਦੇਖਦੇ ਵੀ ਨਹੀਂ ਹੈਗੇ, ਮਸਾਂ ਹੀ ਇੱਕ ਅੱਧੀ ਵਾਰ ਆ ਕੇ ਦੇਖੇ ਨੇ।
ਕੀਤਾ ਨਹੀਂ ਜੀ ਕੰਮ? ਅੱਛਾ, ਹੁਣ ਤਾਂ ਦਿਖਦੇ ਹੋਣਗੇ ਜੀ ਵੋਟਾਂ ਮੰਗਣ ਟਾਈਮ ਤਾਂ।
ਹਾਂ, ਵੋਟਾਂ ਮੰਗਣ ਟਾਈਮ ਤਾਂ ਦੀਂਦੇ ਨੇ ਵੀਰੇ, ਸਾਰੇ ਹੀ ਦੀਂਦੇ ਨੇ, ਖੁੱਡਿਆਂ ਚੋਂ ਨਿਕਲੇ ਹੁੰਦੇ ਨੇ ਬਾਹਰ।
ਹਾਂ ਹਾਂ। ਹੂੰ
ਨਹੀਂ ਕੋਈ ਵੀ ਕੰਮ ਨਹੀਂ ਕਰਦਾ ਹੈਗਾ ਆਪਣੇ।
ਜੀ। ਕੀ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਹੈ ਜਿਹੜਾ ਹੋਣਾ ਚਾਹੀਦਾ, ਜਿਹੜਾ ਸਭ ਤੋਂ ਤੁਸੀਂ ਮੇਨ ਮਸਲਾ ਸਮਝਦੇ ਹੋ?
ਬਸ ਵੀਰੇ ਵਿਹਲੇ ਫਿਰਦੇ ਨੇ ਮੁੰਡੇ, ਫਿਰ ਨਸ਼ੇ ਕਰਦੇ ਨੇ, ਕੋਈ ਹੱਲ ਹੈ ਇਹਨਾਂ ਦਾ?
ਹੂੰ।
ਜੇ ਜੌਬਾਂ ਮਿਲੀਆਂ ਹੋਣਗੀਆਂ, ਅਗਲਾ ਕੰਮ ਕਰ ਲੱਗੂਗਾ।
ਸਭ ਤੋਂ ਵੱਡਾ ਮੁੱਦਾ ਬੇਰੁਜ਼ਗਾਰੀ ਹੈ।
ਹਾਂ, ਬੇਰੁਜ਼ਗਾਰੀ ਆ।
ਜੀ ਜੀ।
ਹੋਰ ਵੀ ਬਥੇਰੇ ਮੁੱਦੇ ਨੇ ਵੀਰੇ, ਜਾਂ ਕੋਈ ਵੱਡਾ ਪ੍ਰੋਜੈਕਟ ਨਹੀਂ ਲੈ ਕੇ ਆ ਰਹੇ, ਕੋਈ ਐਮਪੀ ਲਿਆ ਸਕਦੇ ਨੇ ਕੁਝ ਵੀ ਇੱਥੇ, ਕੁਝ ਕੁਝ ਵੀ ਪ੍ਰੋਜੈਕਟ ਨਹੀਂ ਆ ਰਿਹਾ ਸਾਡੇ Amarghar ਹਲਕੇ ਨੂੰ, ਕੁਝ ਵੀ ਨਹੀਂ ਮਿਲ ਰਿਹਾ।
ਉਮੀਦ ਹੈ ਆਉਣ ਵਾਲੇ ਟਾਈਮ 'ਚ, ਹੁਣ ਵੋਟਾਂ ਪਾ ਰਹੇ ਹੋ ਤੁਸੀਂ, ਆਉਣ ਵਾਲੇ ਟਾਈਮ 'ਚ ਹੈਗੀ ਉਮੀਦ?
ਹਾਂ ਜੀ ਵੀਰੇ, ਹੈਗੇ ਨੇ।
ਜੀ
ਸਰਕਾਰ ਚੰਗੀ ਆਊਗੀ ਤਾਂ ਕਰੂਗੀ ਇਹ।
ਜੀ।
ਜੇ ਹੁਣ ਪਹਿਲੀਆਂ ਸਰਕਾਰਾਂ ਦੇਖਿਆ ਹੀ ਆ ਵੀ ਕੀ ਕਰਿਆ ਉਹਨਾਂ ਨੇ, ਕੁਝ ਵੀ ਨਹੀਂ ਕਰਿਆ ਹੈਗਾ Punjab ਦਾ, ਆਪਣੇ ਖਾ ਲਿਆ Punjab ਤਾਂ ਸਾਡਾ।
ਹੂੰ। ਜੀ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਰਕੇਸ਼ ਕੁਮਾਰ ਹੈ ਜੀ, ਰਕੇਸ਼ ਕੁਮਾਰ ਜੀ।
ਹਾਂਜੀ, ਹਾਂ ਰਕੇਸ਼ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਰੁਝਾਨ ਆ ਲੋਕਾਂ ਦੇ ਵਿੱਚ VOTING ਨੂੰ ਲੈ ਕੇ?
ਬਹੁਤ ਵਧੀਆ ਰੁਝਾਨ ਚੱਲ ਰਹੀ ਹੈ ਇਸ ਵੇਲੇ।
ਜੀ।
ਮੇਰਾ ਪੈ ਗਿਆ ਪੱਚੀ ਪੱਚੀ ਕੁ ਪਰਸੈਂਟ vote ਪੈ ਗਈ।
ਹੂੰ।
ਤੇ ਕਿਹੜੇ ਮੁੱਦੇ ਨੇ ਜਿਹੜੇ ਹੱਲ ਹੋਣੇ ਚਾਹੀਦੇ ਨੇ, ਕਿਹੜੇ ਮੁੱਦੇ ਦੇਖਦੇ ਹੋ ਤੁਸੀਂ?
ਯਾਰ ਦੇਖੋ, ਇੱਕ ਮਿੰਟ, ਇੱਥੇ ਅਮਰਗੜ੍ਹ ਖੜੇ ਆ, ਟ੍ਰੈਫਿਕ ਦਾ ਮਸਲਾ ਹੱਲ ਹੋ ਜਾਂਦਾ।
ਹੂੰ
ਅੱਧਾ ਅੱਧਾ ਘੰਟਾ ਲੋਕ ਇੱਥੇ ਆਪਦੇ ਘਰੋਂ ਚੱਲਦੇ ਨੇ, ਤਾਂ ਦੇਖੋ ਟ੍ਰੈਫਿਕ ਇੱਥੇ ਕਿੰਨੀ ਜਾਮ ਰਹਿੰਦੀ ਹੈ।
ਜੀ ਹਾਂ, ਜੀ, ਬਾਈਪਾਸ ਹੋਣਾ ਚਾਹੀਦਾ ਜੀ।
ਤੁਸੀਂ ਦੇਖੋ, ਬਾਈਪਾਸ ਹੋਣਾ ਚਾਹੀਦਾ।
ਧੰਨਵਾਦ ਜੀ। ਸੋ ਵੀਰ ਨੇ ਆਪਣੇ ਆਪਣੇ ਮੁੱਦੇ ਨੇ ਜਿਹੜੇ ਮਸਲੇ ਦੱਸ ਰਹੇ ਨੇ, ਕਹਿੰਦੇ ਹੱਲ ਹੋਣੇ ਚਾਹੀਦੇ ਨੇ। ਸੋ ਅੱਗੇ ਵੀ ਤੁਹਾਡੀ ਗੱਲ ਕਰਾਵਾਂਗੇ। ਇਹ ਬਾਬਾ ਜੀ, ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ। ਹਾਂਜੀ, ਸਭ ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ। ਪਾਇਆ vote?
ਹਾਂਜੀ ਹਾਂਜੀ,
ਔਰ ਕਿੰਨੇ ਕਿਵੇਂ ਨੇ ਪ੍ਰਬੰਧ, ਸੈੱਟ ਆ ਸਾਰਾ ਕੰਮ?
ਸਭ ਸੈੱਟ ਆ ਜੀ।
ਕਿਹੜੇ ਮਸਲਿਆਂ ਨੂੰ ਲੈ ਕੇ vote ਪਾਈ ਅੱਜ ਤੁਸੀਂ?
ਦੇਖੋ ਜੀ, ਪਿਛਲੇ ਮਸਲਿਆਂ 'ਚ ਕੁਛ ਨਹੀਂ ਹੱਲ ਹੋਇਆ ਨਾ ਗਰੀਬ ਅਸੀਂ ਮਸਲੇ ਖੜੇ ਨੇ।
ਹਾਂ, ਉਹੀ ਮਸਲੇ ਖੜੇ ਨੇ ਹਾਲੇ। ਕਿਹੜੇ ਕਿਹੜੇ ਫਿਰ ਵੀ?
ਨਾ ਤਾਂ ਗਰੀਬ ਨੂੰ ਕੋਈ ਪੁੱਛਦਾ, ਦਿਹਾੜੀ ਵਾਲੇ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਹੈਗਾ।
ਹਾਂ, ਠੀਕ ਹੈ।
ਜਿਹੜਾ ਦਿਹਾੜੀਦਾਰ ਆ ਉਹਨੂੰ ਕੋਈ ਨਹੀਂ ਪੁੱਛਦਾ, ਨਾ ਉਹਨੂੰ ਐ ਪੁੱਛਦਾ ਵੀ ਇਹਦੀ ਦਿਹਾੜੀ ਲੱਗੀ ਆ ਕਿ ਨਾ ਲੱਗੀ ਆ।
ਹਾਂ, ਹੂੰ
ਜਿਹੜੇ ਹੋਰ ਨੇ ਉਹਨਾਂ ਦਾ ਸਾਰੇ ਮਸਲਾ ਹੱਲ ਹੋਈ ਜਾਂਦੇ ਨੇ।
ਹੂੰ
ਜ਼ਿਮੀਂਦਾਰ ਤਬਕਾ ਜਿਹੜਾ ਉਹ ਧਰਨਿਆਂ ਤੇ ਲਾ ਕੇ ਬਹਿ ਜਾਂਦਾ, ਉਹ ਸਾਰੇ ਮਸਲੇ ਪੂਰੇ ਕਰਾ ਲੈਂਦਾ। ਗਰੀਬ ਨੇ ਦੇਖਿਆ ਵੀ ਕੋਈ ਦਿਹਾੜੀ ਪੂਰੀ ਕਰਦੀ ਹੈ?
ਹੂੰ ਜੀ,
ਜਿਹੜੀ ਗੱਲ ਜੇ ਤਾਂ ਗਰੀਬ ਦਾ ਉਹਨਾਂ ਨੇ ਕੋਈ ਮਸਲਾ, ਗਰੀਬ ਨੂੰ ਤਾਂ ਕਹਿੰਦੇ ਰਸੋਈ ਖਰਚਾ ਵੀ ਦੇਵਾਂਗੇ ਤੁਹਾਨੂੰ ਹਜ਼ਾਰ ਰੁਪਈਆ, ਉਹ ਵੀ ਨਹੀਂ ਉਹਨੇ ਦਿੱਤਾ।
ਹਾਂ, ਠੀਕ ਹੈ।
ਹੁਣ ਦੱਸੋ ਕੀ ਕਰੀਏ?
ਹੁਣ ਉਮੀਦ ਹੈਗੀ vote ਪਾ ਕੇ ਆਏ ਹੋ ਕਿ ਆਉਣ ਵਾਲੀਆਂ ਸਰਕਾਰਾਂ ਹੱਲ ਕਰਨਗੀਆਂ?
ਦੇਖੋ ਕਰਨਗੇ ਹੀ ਜੇ ਕਰ, ਉਮੀਦਾਂ ਹੈਗੀਆਂ।
ਉਮੀਦਾਂ ਹੈਗੀਆਂ, ਉਮੀਦਾਂ ਦੇ ਸਿਰ ਤੇ ਚੱਲਦੀ ਹੈ ਜ਼ਿੰਦਗੀ ਜੀ।
ਹਾਂ ਜੀ, ਹਾਂ ਜੀ।
ਹੋਰ ਵੀ ਬਜ਼ੁਰਗ ਨੇ, ਗੱਲ ਕਰਦੇ ਆ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਫਤਿਹ।
ਚੜ੍ਹਦੀ ਕਲਾ ਜੀ।
ਹਾਂਜੀ, ਚੜ੍ਹਦੀ ਕਲਾ।
ਕਿੰਨਾ ਕੁ ਰੁਝਾਨ ਆ ਜੀ ਫਿਰ? ਐਮਸੀ ਹੋ ਤੁਸੀਂ? ਹਾਂਜੀ ਹਾਂ।
ਹਾਂ, ਬਹੁਤ ਵਧੀਆ ਚੱਲ ਰਿਹਾ।
ਕਿੰਨੀ vote ਹੈ ਜੀ ਅਮਰਗੜ੍ਹ ਦੀ?
vote ਖਾਸੀ ਹੈ, ਪੰਜ ਛੇ ਹਜ਼ਾਰ vote ਹੈਗੀ ਹੈ।
ਕਿੰਨੀ ਕੁ ਭੁਗਤ ਜੂਗੀ ਜੀ?
ਦੇਖੋ, ਇਹ ਹੁਣ ਸਮੇਂ ਦੇ ਹਿਸਾਬ ਨਾਲ ਹੈ।
ਗਰਮੀ ਦਾ ਕੋਈ ਅਸਰ ਲੱਗ ਰਿਹਾ?
ਗਰਮੀ ਦਾ ਅਸਰ ਪਊਗਾ।
ਪਊਗਾ। ਹੂੰ
ਹਾਂ, ਸ਼ਾਮ ਨੂੰ ਔਰ ਤੜਕੇ ਔਰ ਸ਼ਾਮ ਤੱਕ ਗੱਲ ਬਣੂ, ਸ਼ਾਮ ਨੂੰ ਪੈਣਗੀਆਂ ਜਾਂ ਹੁਣ ਪੈਣਗੀਆਂ।
ਜੀ। ਕਿਹੜੇ ਮੇਨ ਮੁੱਦੇ ਦੇਖ ਰਹੇ ਹੋ ਜੀ ਜਿਹੜੇ ਹੱਲ ਹੋਣੇ ਚਾਹੀਦੇ ਨੇ?
ਆਹੀ ਅਮਨ ਚੈਨ ਰਹੇ, ਬ- ਰੌਲੇ ਗੋਲੇ ਤੋਂ ਠੀਕ ਰਹਿਣ ਲੋਕ, ਇਹੀ ਮੁੱਦਾ ਹੈ।
ਹੂੰ ਜੀ। ਹੋਰ ਕੋਈ ਮਸਲਾ, ਜਿੱਦਾਂ ਬੇਰੁਜ਼ਗਾਰੀ ਵੀ ਕਹਿ ਰਹੇ ਨੇ ਬਹੁਤ ਸਾਰੇ ਵੀਰ, ਕਿਸਾਨਾਂ ਦਾ ਮੁੱਦਾ ਕਹਿ ਰਹੇ ਨੇ ਜੀ।
ਉਹ ਵੀ ਹੈ, ਬੇਰੁਜ਼ਗਾਰੀ ਵੀ ਹੈਗੀ ਹੈ, ਉਹ ਵੀ ਹੈ।
ਜੀ ਜੀ। ਸੋ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਕਸਬਾ ਅਮਰਗੜ੍ਹ ਵਿੱਚ ਮੌਜੂਦ ਆ ਅਸੀਂ। VOTING ਹੋ ਰਹੀ ਆ, ਆਪਣੇ ਆਪਣੇ ਮਸਲੇ ਨੇ ਜਿਹੜੇ ਦੱਸ ਰਹੇ ਨੇ। ਗਰਮੀ ਦਾ ਵੀ ਕਹਿੰਦੇ ਅਸਰ ਆ ਜਿਹੜਾ ਪਊਗਾ। ਫਤਿਹਗੜ੍ਹ ਸਾਹਿਬ ਤੋਂ ਇੱਥੇ ਚੋਣ ਲੜ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ ਗੁਰਪ੍ਰੀਤ ਜੀਪੀ ਤੇ ਬੀਜੇਪੀ ਵੱਲੋਂ ਗੇਜਾ ਰਾਮ ਬਾਲਮੀਕੀ, ਅਮਰ ਸਿੰਘ ਆਮ ਆਦਮੀ ਪਾਰਟੀ ਵੱਲੋਂ ਤੇ ਬਿਕਰਮਜੀਤ ਸਿੰਘ ਖਾਲਸਾ ਅਕਾਲੀ ਦਲ ਵੱਲੋਂ ਅਤੇ ਹੋਰ ਵੀ ਆਜ਼ਾਦ ਉਮੀਦਵਾਰ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਵੀ ਉਮੀਦਵਾਰ ਇੱਥੇ ਚੋਣ ਲੜ ਰਹੇ ਨੇ। ਕੁੱਲ ਮਿਲਾ ਕੇ ਚੌਦਾਂ ਉਮੀਦਵਾਰ ਨੇ ਜਿਹੜੇ Loksabha ਹਲਕਾ ਫਤਿਹਗੜ੍ਹ ਸਾਹਿਬ ਤੋਂ ਚੋਣ ਨੇ ਜਿਹੜੇ ਉਹ ਲੜ ਰਹੇ ਨੇ। ਪੋਲਿੰਗ ਬੂਥ ਨੇ ਵੱਖ-ਵੱਖ ਪਾਰਟੀਆਂ ਵੱਲੋਂ ਲਗਾਏ ਗਏ ਨੇ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸ ਤਰ੍ਹਾਂ ਦੇਖਦੇ ਨੇ। ਸੋ ਹਾਂਜੀ ਹਾਂਜੀ ਵੀਰ ਜੀ, ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਹਾਲ ਹੈ?
ਠੀਕ ਠਾਕ ਜੀ, ਔਰ ਚੜ੍ਹਦੀ ਕਲਾ ਜੀ।
ਹਾਂ ਬਿਲਕੁਲ।
ਪਾਤੀ ਜੀ vote?
ਪਾਏ।
ਕਿਸ ਤਰ੍ਹਾਂ ਦੇਖਦੇ ਹੋ ਜੀ ਫਿਰ, ਕਿੰਨਾ ਕੁ ਰੁਝਾਨ ਆ ਲੋਕਾਂ ਦੇ ਵਿੱਚ ਵੋਟਾਂ ਨੂੰ ਲੈ ਕੇ?
ਤੁਸੀਂ ਪੱਤਰਕਾਰ ਹੋ?
ਹਾਂਜੀ।
ਦੇਖੋ, ਇਹਦੇ ਮੌਕੇ ਰਿਜ਼ਲਟ ਹੀ ਦੱਸੂਗਾ ਜੀ।
ਹਾਂ ਜੀ।
ਇਹ ਗੁਪਤ vote ਹੈ, ਕੋਈ ਸ- ਸ- ਬੋਲਦੀ vote ਹੋਵੇ ਤਾਂ ਹੈ।
ਹਾਂਜੀ ਹਾਂਜੀ।
ਇਹ ਗੁਪਤ ਰੋ- vote ਹੋ ਕਰਕੇ ਘਰ ਜੱਜਮੈਂਟ ਲਾਉਣੀ ਔਖੀ ਹੈ।
ਹਾਂਜੀ, ਤੇ ਬਾਪੂ ਜੀ ਮਸਲੇ ਕਿਹੜੇ ਨੇ? ਹੁਣ ਤੱਕ ਸਰਕਾਰਾਂ ਦਾਅਵੇ ਤਾਂ ਬੜੀਆਂ ਕਰਦੇ ਰਹੇ ਨੇ, ਮਸਲੇ ਹੱਲ ਹੋਏ ਨੇ ਕੋਈ? ਵਾਅਦੇ ਤਾਂ ਵੱਡੇ ਵੱਡੇ ਕੀਤੇ ਜਾਂਦੇ ਨੇ ਕਿ ਉਸੇ ਤਰ੍ਹਾਂ ਖੜੇ ਨੇ ਮਸਲੇ?
ਇਹ ਮਸਲਾ ਸੈਂਟਰ ਦਾ ਹੈ, ਕਿਹੜਾ ਸਟੇਟ ਦਾ ਜੀ?
ਹੂੰ। ਹਾਂਜੀ, ਸੈਂਟਰ ਦੇ ਨਾਲ ਵੀ ਬਹੁਤ ਸੰਬੰਧਿਤ ਮਸਲੇ ਹੈਗੇ ਜੀ।
ਹਾਂ, ਉਹ ਫਿਰ ਉਹਦਾ ਬਾ- ਇਹਦੇ ਨਾਲ bhagwant mann ਨਾਲ ਬਣਦੀ ਨਹੀਂ ਆ ਮੋ- ਮੋਦੀ ਦੀ, ਉਹਦੇ ਪੂਰੇ ਨਹੀਂ ਹੋ ਰਹੇ ਜੋ।
ਹੂੰ। ਜੀ ਜੀ।
ਹਾਂ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਦੇ ਚੈਨਲ ਦਾ ਨਾਮ ਕੀ ਜੀ?
Punjabi Lok Channel.
Punjabi Lok Channel ਦਾ ਧੰਨਵਾਦ ਕੀਤਾ ਜਾਂਦਾ, ਤੁਸੀਂ ਸਾਡੇ ਪੋਲਿੰਗ ਤੇ ਆਏ।
ਜੀ ਜੀ।
ਹੁਕਮ ਕਰੋ ਜੀ।
ਕੀ ਨਾਮ ਹੈ ਜੀ?
ਮੇਰਾ ਮਨਜਿੰਦਰ ਸਿੰਘ ਬਾਵਾ, ਸਾਬਕਾ ਪ੍ਰਧਾਨ ਨਗਰ ਕੌਂਸਲ amarghar.
ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ, ਕਿੰਨਾ ਕੁ ਰੁਝਾਨ ਆ ਵੋਟਰਾਂ ਦੇ ਵਿੱਚ vote ਪਾਉਣ ਦਾ? ਗਰਮੀ ਵੀ ਬਹੁਤ ਹੈ ਜੀ।
ਤੁਸੀਂ ਆਪੇ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਵਧੀਆ ਰੁਝਾਨ ਹੈ ਤੱਕੜੀ ਦਾ। ਖਾਸ ਕਰਕੇ ਤੁਸੀਂ ਸਾਰੇ ਪੋਲਿੰਗ ਜਾ ਕੇ ਆਓ, ਕਿਸੇ ਦੇ ਇੰਨਾ ਇਕੱਠ ਨਹੀਂ ਸਾਡੇ ਪੋਲਿੰਗ ਤੇ ਇਕੱਠ ਹੈ ਤੇ ਲੋਕ ਦੁਬਾਰਾ ਅਕਾਲੀ ਦਲ ਵੱਲ ਮੁੜ ਰਹੇ ਨੇ।
ਹੂੰ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜੋ Punjab ਦੇ ਕੰਮ ਕੀਤੇ ਨੇ, ਉਹਨਾਂ ਨੇ ਕੀਤੇ ਨੇ।
ਹੂੰ
ਪਾਣੀ ਦਾ ਮਸਲਾ, ਹੋਰ ਮਸਲੇ ਬਹੁਤ, ਫਰਦਾਂ ਦਾ ਮਸਲਾ ਤੇ ਹੋਰ ਬਹੁਤ ਜ਼ਿਆਦਾ ਜਿੰਨੇ ਮਸਲੇ Punjab ਦੇ ਸਾਰੇ ਉਹਨਾਂ ਨੇ ਅਕਾਲੀ ਦਲ ਨੇ ਕੀਤੇ ਨੇ। ਠੀਕ ਆ, ਹਵਾ ਸੀ ਆਪ ਦੇ ਹੱਕ 'ਚ, ਜੋ ਲੋਕ ਉਸ ਟਾਈਮ ਗੁੰਮਰਾਹ ਹੋ ਕੇ vote ਪਾ ਗਏ ਤੇ ਪਰ ਹੁਣ ਤੁਸੀਂ ਇਹਦੇ ਨਤੀਜੇ ਵੱਖਰੇ ਦੇਖੋਗੇ।
ਹੂੰ ਹੂੰ
ਜੋ ਆ ਐਮਪੀ ਦੀਆਂ ਵੋਟਾਂ ਨੇ ਨਾ, ਇਹ ਅਕਾਲੀ ਦਲ ਨੂੰ ਬਹੁਤ ਵਧੀਆ vote ਪੈ ਰਹੀ ਹੈ ਜੀ ਇਹ 'ਚ।
ਜੀ ਜੀ।
ਹਾਂਜੀ ਹਾਂ।
ਮਸਲੇ ਕਿਹੜੇ ਨੇ ਜੀ ਜਿਹੜੇ ਹੁਣ ਤੱਕ ਹੱਲ ਨਹੀਂ ਹੋਏ? ਬੜੇ ਲੰਮੇ ਟਾਈਮ ਤੋਂ ਲੋਕ ਵੋਟਾਂ ਪਾ ਰਹੇ ਨੇ, ਆਪਣੇ ਮਤ ਦਾ ਇਸਤੇਮਾਲ ਕਰ ਰਹੇ ਨੇ, ਪਰ ਮਸਲੇ ਉਦਾਂ ਦੀ ਉਦਾਂ ਖੜੇ ਨੇ। ਕਿਹੜੇ ਮੇਨ ਮਸਲੇ ਦੇਖਦੇ ਹੋ ਤੁਸੀਂ?
ਮੇਨ ਮਸਲਾ ਜਿਹੜਾ ਸਾਨੂੰ ਪਹਿਲਾ ਮਸਲਾ ਬੰਦੀ ਸਿੰਘਾਂ ਦਾ ਜੀ, ਪ੍ਰੋਫੈਸਰ ਦਵਿੰਦਰ ਸਾਹਿਬ ਸਿੰਘ ਭੁੱਲਰ ਜੋ ਦਿੱਲੀ ਜੇਲ੍ਹ ਵਿੱਚ ਬੰਦ ਹਨ, ਕੇਜਰੀਵਾਲ ਜੀ ਨੇ ਉਹਨਾਂ ਨੂੰ ਹੁਣ ਤੱਕ ਸਾਈਨ ਨਹੀਂ ਕੀਤੇ, ਦੋ ਸਾਲ ਹੋ ਗਏ ਜੀ।
ਹੂੰ
ਤੇ ਸਾਡੇ ਬਾਕੀ ਬੰਦੀ ਸਿੰਘ ਉਹ ਵੀ ਹੁਣ bhagwant mann ਨੇ ਕਰਨਾ ਕੰਮ, ਉਹ ਵੀ ਨਹੀਂ ਕੀਤਾ ਸਾਡਾ।
ਹੂੰ
ਸਾਡਾ ਬੰਦੀ ਮੇਨ ਮਸਲਾ ਸਾਡਾ ਬੰਦੀ ਸਿੰਘਾਂ ਦਾ ਜੀ। ਬਾਕੀ Punjab ਦੇ ਮਸਲੇ ਨੇ, ਪਾਣੀ ਦਾ ਮਸਲਾ ਜੀ ਤੇ ਜੋ ਆਪ ਐਮਐਸਪੀ ਦਾ ਮਸਲਾ ਹੈ, ਤੇ ਇਹ ਤਾਂ ਕੁਦਰਤੀ ਕਿਸਾਨ ਯੂਨੀਅਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਉਹ ਧਰਨੇ ਲਾ ਕੇ ਦੁਬਾਰਾ, ਨਹੀਂ ਤਾਂ ਸਾਡੇ Punjab ਦੀਆਂ ਕਈ ਮੰਡੀਆਂ, ਚਾਲੀ ਪੰਜਾਹ ਮੰਡੀਆਂ ਇਹਨਾਂ ਨੇ ਵੱਡੇ ਘਰਾਣੇ ਨੂੰ ਸਮਾ ਦਿੱਤੀਆਂ ਸੀ।
ਹੂੰ ਜੀ।
ਹਾਂਜੀ ਹਾਂ।
ਕਿੰਨੀ vote ਹੈ ਜੀ amarghar ਦੀ?
amarghar ਦੀ ਤਕਰੀਬਨ ਜੀ ਪਚਵੰਜਾ ਛਪੰਜਾ ਸੌ vote ਆ ਜੀ।
ਜੀ, ਕਿੰਨੀ ਕੁ ਪੋਲਿੰਗ ਹੋ ਜੂਗੀ ਜੀ vote?
ਘੱਟੋ ਘੱਟ ਸੱਠ ਪਰਸੈਂਟ ਪੈਂਹਠ ਪਰਸੈਂਟ ਦੇ ਨੇੜੇ ਸੰਭਾਵਨਾ ਜੀ ਪੋਲਿੰਗ ਹੋਣ ਦੀ।
ਜੀ ਜੀ ਜੀ, ਧੰਨਵਾਦ ਜੀ।
ਹਾਂਜੀ ਹਾਂ।
ਸੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਥੇ ਪੋਲਿੰਗ ਬੂਥ ਲਗਾਇਆ ਗਿਆ ਹੈ, ਹਰ ਇੱਕ ਪਾਰਟੀ ਵੱਲੋਂ ਪੋਲਿੰਗ ਬੂਥ ਲਗਾਏ ਗਏ ਨੇ। ਅੱਗੇ ਵੀ ਦਿਖਾਵਾਂਗੇ ਤੁਹਾਨੂੰ।
ਡਾਕਟਰ ਅਮਰ ਸਿੰਘ ਜੀ ਵੱਲੋਂ, ਉਹਨਾਂ ਦੇ ਵਰਕਰਾਂ ਵੱਲੋਂ ਇੱਥੇ ਪੋਲਿੰਗ ਬੂਥ ਲਗਾਇਆ ਗਿਆ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਾਊ ਜੀ, ਨਮਸਕਾਰ ਜੀ।
ਨਮਸਕਾਰ ਜੀ।
ਹੋਰ ਚੜ੍ਹਦੀ ਕਲਾ ਜੀ?
ਹਾਂ ਜੀ, ਬਹੁਤ ਚੜ੍ਹਦੀ ਕਲਾ। ਹਾਂ ਜੀ।
ਅਹ ਕਿਸ ਤਰ੍ਹਾਂ ਦੇਖਦੇ ਹੋ ਜੀ, ਕਿੰਨਾ ਕੁ ਰੁਝਾਨ ਆ ਲੋਕਾਂ ਦੇ ਵਿੱਚ ਵੋਟਾਂ ਨੂੰ ਲੈ ਕੇ?
ਉਹ ਇੰਨਾ ਨਹੀਂ ਜਿਵੇਂ ਪਹਿਲਾਂ ਹੁੰਦਾ ਸੀਗਾ, ਉਹ ਰੁਝਾਨ ਨਹੀਂ ਹੈਗਾ।
ਹਾਂਜੀ।
ਇਹਦਾ ਕਾਰਨ ਗਰਮੀ ਹੋਈ ਆ।
ਗਰਮੀ ਸਭ ਤੋਂ ਵੱਡਾ ਕਾਰਨ ਹੈ ਜੀ।
ਹਾਂ ਜੀ। ਹੋਰ
ਕਿੰਨੀ ਕੁ ਪਰਸੈਂਟ vote ਹੈ ਜਿਹੜੀ ਭੁਗਤ ਜੂਗੀ ਜੀ? ਕਹਿੰਦੇ ਅਹ ਸੱਠ ਕੁ ਹਜ਼ਾਰ vote ਹੈ ਜੀ।
ਦੇਖੋ ਦੇਖੋ ਹਾਲੇ ਤਾਂ ਕਹਿ ਨਹੀਂ ਸਕਦੇ, ਹਾਲੇ ਤਾਂ ਸਾਰਾ ਦਿਨ ਪਿਆ ਹਾਲੇ ਤਾਂ, ਕਿਉਂਕਿ ਹਾਲੇ ਤਾਂ ਸ਼ੁਰੂ ਹੋਇਆ।
ਛੇ ਕੁ ਹਜ਼ਾਰ ਛੇ। ਹੂੰ ਜੀ ਜੀ ਜੀ
ਹਾਂ, ਸ਼ੁਰੂ ਦੇ ਵਿੱਚ ਮਤਲਬ ਜਿਹੜਾ ਪਹਿਲਾਂ ਉਹ ਹੁੰਦਾ ਸੀਗਾ, ਉਹ ਨਹੀਂ ਹੈਗੀ ਗੱਲ ਜਿਹੜੀ ਪਹਿਲਾਂ ਹੋਇਆ ਕਰਦੀ ਸੀ।
ਹੂੰ ਮ- ਕਿਹੜੇ ਮੇਨ ਮਸਲੇ ਕਿਹੜੇ ਨੇ ਜੀ ਜਿਹੜੇ ਤੁਸੀਂ ਦੇਖ ਰਹੇ ਹੋ ਵੀ ਹੱਲ ਹੋਣੇ ਚਾਹੀਦੇ ਨੇ?
ਪਹਿਲਾ ਮਸਲਾ ਤਾਂ ਬੇਰੁਜ਼ਗਾਰੀ ਦਾ ਹੀ ਆ, ਮਹਿੰਗਾਈ ਦਾ ਬਹੁਤ ਵੱਡੀ ਸਮੱਸਿਆ ਹੈ, ਮਕਾਨਾਂ ਦੀ ਥੁੜ, ਨੌਕਰੀਆਂ, ਬਹੁਤ ਬਹੁਤ ਪ੍ਰੋਬਲਮਾਂ ਨੇ ਜਿਨ੍ਹਾਂ ਨੂੰ ਮਤਲਬ ਮੁੱਖ ਰੱਖ ਕੇ ਚੋਣਾਂ ਹੋਣੀਆਂ ਚਾਹੀਦੀਆਂ ਸੀਗੀਆਂ, ਪਰ ਚੋਣਾਂ ਜਿਹੜੀਆਂ ਹੈਗੀਆਂ ਧਾਰਮਿਕ ਰੰਗਤ ਦੇਤੀ ਕਈਆਂ ਨੇ ਵੀ ਹਾਂ ਰਾਮ ਕੋ ਲਾਏ ਹੈ, ਹੈਂ ਵੀ ਉਹਨਾਂ ਨੂੰ ਲਿਆਓ, ਮਤਲਬ ਜਿਹੜੀ ਸਟੰਟਬਾਜ਼ੀ ਬਗੈਰ ਮਤਲਬ ਤੋਂ, ਆਰਥਿਕ ਮਸਲਿਆਂ ਵੱਲ ਕੋਈ ਧਿਆਨ ਨਹੀਂ ਹੈਗਾ ਪਾਰਟੀ ਦਾ।
ਹੂੰ ਜੀ। ਹੂੰ ਹੂੰ ਜੀ। ਹੂੰ ਹੂੰ ਆਉਣ ਵਾਲੇ ਟਾਈਮ 'ਚ ਲੱਗਦਾ ਜੀ ਕੋਈ ਧਿਆਨ ਦਊਗੀ ਪਾਰਟੀ ਉਧਰ?
ਦੇਖੋ ਜੀ, ਜੇ ਇਹ ਰੁਝਾਨ ਰਿਹਾ, ਲੋਕਾਂ ਦਾ ਇੰਟਰਸਟ ਹੀ ਖਤਮ ਹੋ ਜੂ ਵੋਟਾਂ 'ਚ ਵੀ ਇਹਨਾਂ ਨੇ ਕਰਨਾ ਕਤਰਨਾ ਤਾਂ ਕੁਛ ਹੈ ਨਹੀਂ ਵੀ ਰਾਮ ਦੇ ਨਾਂ 'ਤੇ ਇਹਨਾਂ ਨੇ ਕਰੀ ਜਾਣਾ।
ਹੂੰ
ਲੋਕਾਂ ਦਾ ਹੌਲੀ ਹੌਲੀ ਤੁਸੀਂ ਦੇਖ ਹੀ ਰਹੇ ਹੋ, ਇੰਟਰਸਟ ਆ ਜਿਹੜਾ ਖਤਮ ਹੋ ਜਾਊਗਾ, ਮਤਲਬ ਵੋਟਾਂ ਵੱਲੋਂ ਵਿਸ਼ਵਾਸ ਉੱਡ ਜੂ ਲੋਕਾਂ ਦਾ ਵੀ ਇਹਨਾਂ ਦਾ ਹੱਲ ਨਹੀਂ ਕਰ ਸਕਦੇ ਮਸਲੇ।
ਹੂੰ ਸੋ ਅਸੀਂ ਤੁਹਾਨੂੰ Loksabha ਹਲਕਾ ਫਤਿਹਗੜ੍ਹ ਸਾਹਿਬ ਦੇ ਕਸਬਾ amarghar ਤੋਂ ਗਰਾਊਂਡ ਰਿਪੋਰਟ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਲੋਕਾਂ ਨੇ ਆਪਣੇ ਮਸਲੇ ਦੱਸੇ ਨੇ। ਗਰਮੀ ਦੇ ਬਾਵਜੂਦ ਵੀ ਲੋਕ vote ਪਾਉਣ ਆ ਰਹੇ ਨੇ, ਪਰ ਅੱਗੇ ਕੀ ਨਤੀਜੇ ਆਉਂਦੇ ਨੇ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ Punjabi lok channel ਦੇ ਨਾਲ।